ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਪਾਉਣੀ ਆ, ਜਿਹੜੇ ਘਰ ਤੋਂ ਵੀਡੀਓ ਪਾ ਰਹੇ ਹਾਂ ਦੋਸਤੋ, ਪਿੰਡ ਭੋਡਾ ਹੈਗਾ, ਤਹਿਸੀਲ ਨੂਰਮਹਿਲ ਤੇ ਜ਼ਿਲ੍ਹਾ ਜਲੰਧਰ ਲੱਗਦਾ ਹੈਗਾ। ਘਰ ਦੇ ਪਸ਼ੂ ਆ ਦੋਸਤੋ। ਪਸ਼ੂ ਜਿਹੜੇ ਹੈਗੇ ਆ ਦੋਸਤੋ ਸੇਲ ਵਾਲੇ ਆ ਜਿਹੜੇ, ਉਹ ਇੱਕ ਤੁਹਾਨੂੰ ਮੱਝ ਦਿਖਾਵਾਂਗੇ ਆਪਾਂ ਜਿਹੜੀ ਆ ਤੁਸੀਂ ਬਿਲਕੁਲ ਸਕਰੀਨ ਤੇ ਦੇਖ ਰਹੇ ਹੋ, ਤੇ ਇੱਕ ਤੁਹਾਨੂੰ ਵੈੜ ਦਿਖਾਵਾਂਗੇ। ਬਿਲਕੁਲ ਵਧੀਆ ਪਸ਼ੂ ਹੋਣਗੇ ਦੋਸਤੋ, ਘਰ ਦੇ ਪਸ਼ੂ ਨੇ ਵੀਰ ਉਹਨਾਂ ਦੇ ਕੋਲ। ਤੇ ਨਾਮ ਵੀਰ ਦਾ ਹਰਜਿੰਦਰ ਬਾਈ ਹੈ ਜੀ, ਹਰਜਿੰਦਰ ਵੀਰ ਦਾ ਨਾਮ ਆ।
ਹਾਂਜੀ ਹਰਜਿੰਦਰ।
ਤੇ ਤੁਸੀਂ ਜਿਹੜੇ ਦੋਸਤੋ ਸੰਪਰਕ ਵੀਰ ਦੇ ਨਾਲ ਕਰ ਸਕਦੇ ਹੋ। ਆ ਬਿਲਕੁਲ ਡਿਟੇਲ ਜਿਹੜੀ ਹੈਗੀ ਫੁੱਲ ਇਨਫੋਰਮੇਸ਼ਨ ਆ ਆਪਾਂ ਵੀਰ ਹਰਜਿੰਦਰ ਦੇ ਕੋਲੋਂ ਲੈਂਦੇ ਆ, ਕੀ ਜਾਣਕਾਰੀ ਕੀ ਇਹਨਾਂ ਪਸ਼ੂਆਂ ਦੀ ਜਿਹੜੀ ਇਨਫੋਰਮੇਸ਼ਨ ਹੈਗੀ ਆ। ਸਭ ਤੋਂ ਪਹਿਲਾਂ ਵੀਰੇ ਹਰਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਨਾਲ ਜੁੜੇ ਹੋਇਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਮਿਹਰਬਾਨੀ ਵੀਰੇ। ਹਰਜਿੰਦਰ ਵੀਰੇ, ਪਿੰਡ ਆਪਣਾ ਭੋਡਾ ਪੈ ਗਿਆ।
ਪਿੰਡ ਭੋਡਾ ਪੈ ਗਿਆ ਜੀ, ਤਹਿਸੀਲ ਨੂਰਮਹਿਲ, ਜ਼ਿਲ੍ਹਾ ਜਲੰਧਰ ਹੈ ਜੀ।
ਹਾਂਜੀ ਹਾਂਜੀ, ਠੀਕ ਆ,
ਨਾਲੇ ਪਿੰਡ ਤਲਵਣ ਲਾਗੇ ਪੈ ਜਾਂਦਾ ਵਾ, ਹਰਦੋ ਸੰਘੇ ਗਦਰੇ ਭੋਡੇ ਵੱਜਦਾ ਜਿੱਦਾਂ।
ਠੀਕ ਆ ਜੀ ਜੀ,
ਹਾਂਜੀ, ਨੂਰਮਹਿਲ ਦੇ ਲੱਗੇ ਪੈ ਜਾਂਦਾ ਜੀ ਗਦਰੇ ਭੋਡੇ।
ਠੀਕ ਆ, ਠੀਕ ਆ।
ਹਾਂਜੀ।
ਤੇ ਹਰਜਿੰਦਰ ਵੀਰੇ, ਵੀ ਜਿੱਦਾਂ ਇਹ ਆਪਣਾ ਪਸ਼ੂ ਵਪਾਰ ਦਾ ਕੰਮ ਤਾਂ ਨਹੀਂ ਹੈਗਾ, ਪਸ਼ੂ ਘਰ ਦੇ ਹੀ ਆਪਣੇ ਆ?
ਨਹੀਂ ਵੀਰੇ, ਆਪਣੇ ਪਸ਼ੂ ਘਰ ਦੇ ਹੀ ਆ, ਦੁੱਧ ਪਾਉਂਦਾ ਰਿਹਾ ਮੇਰੇ ਡੈਰੀ, ਤੇ ਪਸ਼ੂ ਆਪਣੇ ਘਰ ਦੇ ਹੀ ਆ।
ਠੀਕ ਆ, ਘਰ ਦੇ ਪਸ਼ੂ ਆ। ਤੇ ਇਹਨਾਂ ਦੇ ਵਿੱਚੋਂ ਆਪਾਂ ਅੱਜ ਦੋ ਪਸ਼ੂ ਸੇਲ ਕਰਨੇ ਆ ਜੀ।
ਹਾਂਜੀ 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 ਭਾਜੀ, ਦੋ ਪਸ਼ੂ ਸੇਲ ਕਰਨੇ ਆ।
ਇੱਕ ਸਾਹਮਣੇ ਮੱਝ ਆ ਗਈ, ਇੱਕ ਵਹਿੜ ਆ ਨਾ ਜੀ,
ਹਾਂਜੀ, ਇੱਕ ਮੱਝ ਆ, ਇੱਕ ਵਹਿੜ ਆ ਭਾਜੀ, ਪਹਿਲਣ ਪਲੂਣ ਵਹਿੜ ਆ।
ਪਲੂਣ।
ਹਾਂਜੀ ਹਾਂਜੀ
ਠੀਕ ਆ ਦੋਸਤੋ, ਪਲੂਣ ਜਿਹੜੀ ਅੱਗੇ ਵਹਿੜ ਸੂਣ ਜਾ ਰਹੀ ਹੈ। ਤੇ ਹਰਜਿੰਦਰ ਵੀਰੇ, ਪਹਿਲੇ ਨੰਬਰ ਤੇ ਜੇਕਰ ਆਪਾਂ ਮੱਝ ਦੀ ਗੱਲ ਕਰੀਏ ਤਾਂ ਕਰੀਏ ਇਨਫੋਰਮੇਸ਼ਨ ਸਾਂਝੀ ਵੀਰਾਂ ਦੇ ਨਾਲ ਵੀ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਹਾਂਜੀ। ਇਹ ਭਾਜੀ ਤੀਜਾ ਸੂਆ ਸੂਣ ਜਾ ਰਹੀ ਹੈ ਜੀ।
ਠੀਕ ਆ ਜੀ,
ਹਾਂਜੀ, ਦੱਸਣ ਨੂੰ ਦੂਜਾ ਵੀ ਦੱਸ ਸਕਦੇ ਹਾਂ, ਪਰ ਨਹੀਂ, ਤੀਜਾ ਸੂਣਾ ਇਹਨੇ। ਹਾਂਜੀ, ਤੀਜਾ ਸੂਣਾ ਆ।
ਤੀਜਾ ਸੂਣ ਵਾਲੀ ਹੈ। ਤੇ ਹਾਂਜੀ
ਤੇ ਵਧੀਆ ਐਨ ਦੁੱਧ ਨੂੰ ਵਧੀਆ, ਘਰੇ ਅਸੀਂ ਚੋਂਦੇ ਰਹਿੰਦੇ ਹਾਂ, ਦੋਨੋਂ ਜੀ ਚੋਂਦੇ ਜਿੱਦਾਂ।
ਜੀ,
ਹਾਂਜੀ, ਦੋਨੋਂ ਜੀ ਅਸੀਂ ਕੰਮ ਕਰਦੇ ਘਰ ਦਾ, ਤੇ ਕੋਈ ਮਰਜ਼ੀ ਚੋਵੇ, ਕਿਸੇ ਗੱਲ ਦੀ ਟੈਨਸ਼ਨ ਨਹੀਂ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਇਹਨੂੰ ਕਿੰਨੇ ਕੁ ਦਿਨ ਵੀਰੇ ਹਜੇ ਲੈ ਜੂਗੀ ਜੀ?
ਇਹ ਭਾਜੀ ਦਸ ਤੋਂ ਬਾਰਾਂ ਦਿਨ ਲੈ ਜੂਗੀ ਅਜੇ ਮੇਰੇ ਹਿਸਾਬ ਨਾਲ।
ਦਸ ਤੋਂ ਬਾਰਾਂ ਦਿਨ।
ਹਾਂਜੀ, ਦਸ ਤੋਂ ਬਾਰਾਂ ਦਿਨ ਲੈ ਜੂ।
ਠੀਕ ਆ, ਸੂਆ ਤੀਜਾ।
ਹਾਂਜੀ, ਸੂਆ ਤੀਜਾ।
ਤੇ ਕਿੰਨਾ ਕੁ ਦੁੱਧ ਵੀਰੇ ਪਾਉਂਦੀ ਰਹੀ ਹੈ ਪਹਿਲੇ ਦੂਜੇ ਸੂਬੇ ਦੇ ਵਿੱਚ?
ਇਹ ਭਾਜੀ ਬਾਰਾਂ ਤੋਂ ਗਿਆਰਾਂ ਬਾਰਾਂ ਵਿੱਚ ਵਿੱਚ ਰਹੀ ਹੈ।
ਗਿਆਰਾਂ ਬਾਰਾਂ।
ਹਾਂਜੀ ਹਾਂਜੀ।
ਠੀਕ ਆ
ਬਾਕੀ ਸੇਵਾ ਸਾਡੀ ਜ਼ਿਆਦਾ ਪਸ਼ੂ ਸੀਗੇ ਤੇ ਇਸ ਕਰਕੇ ਫਿਰ ਸਾਡੀ ਸੇਵਾ ਹਿਸਾਬ ਦੀ ਰਹੀ ਹੈ, ਨਹੀਂ ਤਾਂ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਦੇਣ ਵਾਲੀ ਮੈਂ ਹੈਗੀ ਹੈ।
ਜੀ, ਬਿਲਕੁਲ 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 ਬਿਲਕੁਲ।
ਜਿੱਡਾ ਦਾ ਪੁੱਟ ਪਿੱਠ ਪੂੜਾ ਚੰਗਾ ਹੈ। ਹਾਂਜੀ
ਆ ਸੋ ਦੋਸਤੋ, ਤੀਜਾ ਸੂਆ ਅੱਗੇ ਸੂਣ ਜਾ ਰਹੀ ਹੈ। ਹਫਤਾ ਤਕਰੀਬਨ ਡੇਢ ਹਫਤਾ ਹਜੇ ਲੈ ਜਾਣਾ ਵੀਰ ਨੇ ਕਿਹਾ, ਤਕਰੀਬਨ ਹਜੇ ਦਸ ਕੁ ਦਿਨ ਤੋਂ ਬਾਹਰ ਜਿਹੜਾ ਸਮਾਂ ਲੈ ਜੂਗੀ, ਦਸ ਗਿਆਰਾਂ ਦਿਨ ਹਜੇ।
ਹਾਂਜੀ।
ਤੇ ਹਾਂਜੀ, ਆਹ ਵੇਖੋ, ਥੋੜ੍ਹਾ ਜਿਹਾ ਪਸ਼ੂ ਜਦੋਂ ਦੋਸਤੋ ਡਰਦਾ ਹੈ, ਓਪਰਾ ਕਰਕੇ ਥੋੜ੍ਹਾ ਡਰਦਾ ਪਸ਼ੂ।
ਹੁਣ ਠੰਡੀ ਸੀਲ ਆ ਜਮਾਂ ਹੀ। ਹਾਂ, ਡਰਦਾ ਆ। ਹਾਂਜੀ, ਉਹ ਡਾਕਟਰ ਕਰਕੇ, ਡਾਕਟਰ ਵੀ ਇੱਥੇ ਵੀ ਆਉਂਦਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਬਾਕੀ ਸਿੰਗਾਂ ਸੁੰਗਾਂ ਦੀ ਜਿਹੜੀ ਫੇਸ ਕੁਆਲਿਟੀ ਹੈ ਕਿਸਾਨ ਵੀਰੋ, ਆਹ ਚੀਜ਼ ਹੈਗੀ ਹੈ। ਥੋੜ੍ਹਾ ਜਿਹਾ ਖੁੱਲ੍ਹਾ ਕਰਕੇ ਜਿਹੜਾ ਸਿੰਗ ਮੋੜਿਆ ਹੈਗਾ। ਤੇ ਤੀਜਾ ਸੂਆ ਬਾਈ ਹਰਜਿੰਦਰ ਕਹਿੰਦਾ ਵੀ ਤੀਜਾ ਸੂਆ ਅੱਗੇ ਸੂਣ ਜਾ ਰਹੀ ਆ। ਤੇ ਪਿੱਠ ਪੂੜਾ ਵੇਖੋਗੇ ਦੋਸਤੋ ਤੇ ਬਹੁਤ ਖੂਬਸੂਰਤ ਹੈਗਾ ਆ। ਪਸ਼ੂ ਜਿਹੜੇ ਸੇਲ ਵੀਰ ਦੋ ਵਿੱਚੋਂ ਇੱਕ ਵੈੜ ਤੇ ਇੱਕ ਮੱਝ ਤਾਂ ਕਰਦਾ ਪਿਆ। ਇੱਕ ਜਿਹੜੀ ਤੁਸੀਂ ਵੇਖ ਰਹੇ ਹੋ ਦੋਸਤੋ ਪਸ਼ੂ ਤਕਰੀਬਨ ਜਿੰਨੀ ਕੁ ਜਗ੍ਹਾ ਦੇ ਵਿੱਚ ਵੀਰ ਕੋਲ ਹੈਗੇ ਆ ਪੰਜ ਛੇ ਜਿਹੜੇ ਪਸ਼ੂ ਆ, ਜਗ੍ਹਾ ਘੱਟ ਆ।
ਜਗ੍ਹਾ ਘੱਟ ਆ।
ਨਿੱਕੇ ਜਿਹੜੇ ਪਸ਼ੂ ਵੀ ਹੈਗੇ ਆ ਤਿੰਨ, ਤੇ ਵੱਡੇ ਵੀ ਜਿਹੜੇ ਦੋਸਤੋ ਤਿੰਨ ਮੱਝਾਂ ਤੇ ਇੱਕ ਵੈੜ ਹੈਗੀ ਆ। ਤੇ ਉਹਨਾਂ ਦੇ ਵਿੱਚੋਂ ਜਿਹੜੇ ਹੁਣ ਇੱਕ ਵੈੜ ਵੀ ਆ, ਉਹ ਵੀ ਆਪਾਂ ਵੀਰ ਨਾਲ ਕਰਾਂਗੇ ਸ਼ੇਅਰ ਤੁਹਾਡੇ ਨਾਲ ਜਾਣਕਾਰੀ ਉਹਨਾਂ ਤੋਂ ਲੈ ਕੇ। ਤੇ ਹਰਜਿੰਦਰ ਵੀਰ, ਇਸ ਮੱਝ ਦਾ ਜਿਹੜਾ ਮੁੱਲ ਕਰਦੇ ਆ, ਡਿਮਾਂਡ ਕੀ ਕੀਤੀ ਆ?
ਇਹ ਮੱਝ ਦਾ ਵੀਰੇ ਆਪਾਂ ਪਚਾਸੀ ਹਜ਼ਾਰ ਰੁਪਇਆ ਮੁੱਲ ਕਰਦੇ ਹਾਂ।
ਪਚਾਸੀ ਹਜ਼ਾਰ।
ਹਾਂਜੀ।
ਠੀਕ ਆ, ਤੇ ਹੋ ਜਾਏਗਾ ਇਹਦੇ 'ਚ ਕਿੰਨਾ ਕੁ ਵੱਧ ਘੱਟ ਹੋ ਜਾਏਗਾ ਨਾ ਜੇਕਰ?
ਹਾਂਜੀ, ਮਾਨ ਤਾਨ ਕਰਾਂਗੇ ਜੀ ਆਪਾਂ, ਕੋਈ ਗੱਲ ਨਹੀਂ।
ਹਾਂ ਜ਼ਰੂਰ, ਜੇ ਕੋਈ ਆਪਣਾ ਸੱਜਣ ਵੀਰ ਆਉਂਦਾ ਘਰੇ ਆਪ ਨੂੰ ਖਰੀਦਦਾ, ਫੋਨ ਕਰਦਾ, ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਜ਼ਰੂਰ ਕਰਿਓ।
ਹਾਂਜੀ ਹਾਂਜੀ, ਵੱਧ ਤੋਂ ਵੱਧ ਮਾਨ ਕੋਈ ਨਹੀਂ ਕਰਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਤਕਰੀਬਨ ਦੋਸਤੋ ਗਿਆਰਾਂ ਲੀਟਰ, ਵੀਰ ਕਹਿੰਦਾ ਵੀ ਗਿਆਰਾਂ ਬਾਰਾਂ ਦੇ ਜਿਹੜਾ ਦਰਮਿਆਨ ਆ ਚੋਇਆ ਹੈਗਾ, ਗਿਆਰਾਂ ਬਾਰਾਂ ਚੋਇਆ।
ਗਿਆਰਾਂ ਦਾ ਆਪਾਂ ਚੋਇਆ ਭਾਜੀ, ਐਵੇਂ ਕਹਿ ਦਈਏ ਚੋਇਆ। ਹਾਂਜੀ
ਤੇ ਮੈਂ ਤੁਹਾਨੂੰ ਦੋਸਤੋ ਖੋਲ ਕੇ ਜਿਹੜਾ ਲਾਸਟ ਤੇ ਜ਼ਰੂਰ ਦਿਖਾਊਂਗਾ, ਉਹ ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਆਹ ਵੇਖੋ, ਆਹ ਥਣਾਂ ਦੀ ਜਿਹੜੀ ਕੁਆਲਿਟੀ ਹੈ, ਥੋੜ੍ਹਾ ਜਿਹਾ ਡਰਦਾ ਪਸ਼ੂ ਕਰਕੇ ਆ, ਵੇਨ ਵੂਨ ਜਿਹੜੀ ਹੈਗੀ ਹੈ ਦੋਸਤੋ ਮਿਲਕ ਦੀ, ਉਹ ਸਾਹਮਣੇ ਉੱਭਰੀ ਹੋਈ ਨਜ਼ਰ ਆ ਜਾਵੇਗੀ ਨਾਰਮਲ। ਆਹ ਵੇਖੋ, ਆਹ ਲਓ, ਥੋੜ੍ਹਾ ਜਿਹਾ ਪਸ਼ੂ ਓਪਰਾ ਕਰਕੇ ਜਿਹੜਾ ਕਰ ਜਾਂਦਾ। ਤੇ ਬਾਕੀ ਹਰਜਿੰਦਰ ਵੀਰੇ, ਆਪਣੇ ਕੋਲ ਦੂਜੇ ਨੰਬਰ ਤੇ ਇੱਕ ਵਹਿੜ ਆ ਜੀ, ਐਚ ਐਫ ਵਹਿੜ ਆਪਣੇ ਕੋਲ, ਤੇ ਇਹ ਵੀ ਸੇਲ ਲਈ ਹੈਗੀ ਨਾ ਜੀ?
ਹਾਂਜੀ ਹਾਂਜੀ, ਬਹਿ। ਹਾਂਜੀ, ਇਹ ਵੀ ਸੇਲ ਰਹੀ ਹੈ ਜੀ।
ਇਹ ਵੀ ਅੱਗੇ ਪਲੂਣ ਸੂਣ ਜਾ ਰਹੀ ਹੈ ਨਾ?
ਇਹ ਵੀ ਬਲੂਨ ਸੂਣ ਜਾ ਰਹੀ ਹੈ ਜੀ।
ਠੀਕ ਆ। ਤੇ ਦਿਨ ਸਮਾਂ ਕਿੰਨਾ ਕਹਿੰਦਾ ਹੈਗਾ ਜੀ?
ਇਹਨੇ ਵੀ ਜੀ ਦੇਖੋ ਦੋ ਚਾਰ ਦਿਨ ਹੀ ਲਊਗੀ ਮੇਰੇ ਹਿਸਾਬ ਨਾਲ, ਉੱਤੇ ਹੀ ਪੰਜ ਸੱਤ ਦਿਨ ਲੈ ਸਕਦੀ ਹੈ, ਪਰ ਪਸ਼ੂ ਦਾ ਪਤਾ ਨਹੀਂ ਹੁੰਦਾ।
ਜੀ
ਹਾਂਜੀ, ਦਿਨ ਇਹਦੇ ਪੂਰੇ ਆ ਮੇਰੇ ਹਿਸਾਬ ਨਾਲ।
ਠੀਕ ਆ, ਦਿਨ ਪੂਰੇ ਆ
ਹਾਂ, ਦਿਨ ਪੂਰੇ ਆ, ਉੱਤੇ ਪੰਜ ਦਿਨ ਲੈ ਜੇ, ਸੱਤ ਦਿਨ ਲੈ ਜੇ, ਹਾਂ ਉਹ ਮੈਨੂੰ ਕੋਈ ਪਤਾ ਨਹੀਂ ਵੀਰੇ।
ਜੀ। ਠੀਕ ਆ, ਤੇ ਦਿਨ ਦੋਸਤੋ ਪੂਰੇ ਹੈਗੇ।
ਹਾਂਜੀ,
ਐਚ ਐਫ ਦੇ ਵਿੱਚ ਪਲੂਣ ਜਿਹੜੀ ਪਹਿਲਾ ਸੂਆ ਵਹਿੜ ਸੂਣ ਜਾ ਰਹੀ ਆ, ਤੇ ਡੱਬੀ ਵਹਿੜ ਆ ਦੋਸਤੋ, ਤੇ ਚੰਗੀ ਵਹਿੜ ਆ। ਬਾਕੀ ਤੁਸੀਂ ਵੇਖੋਗੇ ਆਰਡਰ ਜਿੰਨਾ ਕੁ ਬਣਾਇਆ ਹੈਗਾ, ਪਹਿਲਣ ਵਹਿੜ ਨੇ ਸੂਣਾ, ਤੇ ਲੇਪਟੀ ਆ ਜਿਹੜੀ ਦੋਸਤੋ ਉਹ ਜਿੰਨੀ ਕੁ ਬਣਾ ਕੇ ਤਿਆਰ ਕੀਤੀ ਆ।
ਨਹੀਂ ਠੰਡੀ ਸੀਲ ਆ ਜਮਾਂ, ਜਿੱਦਾਂ ਮਰਜ਼ੀ ਬਹਿ ਜਾਓ ਭਾਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਆਹ ਲਓ, ਘਰ ਦੀ ਵਹਿੜ ਆ, ਜੰਮੀ ਪਲੀ ਜਿਹੜੀ ਆ ਦੋਸਤੋ ਘਰ ਦੀ ਵਹਿੜ ਆ ਵੀਰ ਦੇ ਕੋਲ।
ਹਜੇ ਢਿੱਲ ਵੀ ਉਵੇਂ ਪਈ ਚੱਟੇ ਨੂੰ,
ਤੇ ਆਹ ਵੇਖੋ ਆਰਡਰ ਦੀ ਕੁਆਲਿਟੀ, ਮਗਰਲੇ ਥਣ ਜਿਹੜੇ ਹੈਗੇ ਦੋਸਤੋ ਬੈਕ ਸਾਈਡ ਤੋਂ ਆ, ਅਗਲੇ ਥਣਾਂ ਦਾ ਮਗਰਲਿਆਂ ਦਾ ਜਿਹੜਾ ਗੈਪ ਅੰਤਰ ਆ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਆਹ ਵੇਖੋ,
ਜਮਾਂ ਹੀ ਠੰਡੀ ਸੀਲ ਆ ਭਾਈ।
ਬਿਲਕੁਲ ਵੀਰ ਨੇ ਦੱਸ ਦਿੱਤਾ ਵੀ ਦਿਨ ਜਿਹੜੇ ਪੂਰੇ ਆ, ਤੇ ਉੱਪਰ ਜਿਹੜੇ ਹੁਣ ਜਿੰਨੇ ਲੈ ਕੇ ਜਾਊਗੀ ਦਿਨ ਉੱਪਰ ਲੈ ਕੇ ਜਾਵੇਗੀ। ਇਹ ਜਿਹੜੇ ਦੋਵੇਂ ਦਿਨ ਹੈਗੇ ਦੋਸਤੋ, ਇਹ ਸੂਣ ਵਾਲੇ ਦਿਨ ਆ, ਵੀ ਦੋ ਦਿਨ ਚਾਰ ਦਿਨ ਉੱਪਰ ਲੈ ਕੇ ਵੀ ਜਿਹੜਾ ਪਸ਼ੂ ਸੂ ਸਕਦਾ। ਠੀਕ ਆ। ਤੇ ਬਾਕੀ ਵੀਰ ਇਹਦੀ ਡਿਮਾਂਡ ਕਿੰਨੀ ਰੱਖੀ ਹੈਗੀ?
ਇਹਦੀ ਭਾਜੀ ਪੰਤਾਲੀ ਹਜ਼ਾਰ ਕਰਦੇ ਆਪਾਂ ਜੀ।
ਪੰਤਾਲੀ ਹਜ਼ਾਰ।
ਹਾਂਜੀ
ਪੰਤਾਲੀ ਹਜ਼ਾਰ ਦੇ ਵਿੱਚੋਂ ਘਰ ਪਹੁੰਚੇ ਤੇ ਜਦੋਂ ਕੋਈ ਸੱਜਣ ਮਨ ਬਣਾ ਕੇ ਆ ਜਾਂਦਾ ਖਰੀਦਣ ਦਾ ਚਾਹਵਾਨ ਵੀਰ, ਉਦੋਂ ਹੋ ਜਾਂਦਾ ਮਾਨਤਾਨ।
ਹਾਂਜੀ, ਕੋਈ ਨਹੀਂ ਵੀਰੇ, ਮਾਨ ਤਾਨ ਕਰਾਂਗੇ। ਹਾਂਜੀ, ਉਹ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਕਿਸਾਨ ਵੀਰੋ ਵੀਰ ਹਰਜਿੰਦਰ ਨੇ, ਹਰਜਿੰਦਰ ਵੀਰ ਦੇ ਕੋਲ ਅੱਜ ਜਿਹੜੇ ਦੋ ਐਨੀਮਲ ਸੇਲ ਵਾਸਤੇ ਆ, ਘਰੇਲੂ ਪਸ਼ੂ ਆ ਦੋਸਤੋ, ਘਰ ਵਾਲੇ ਪਸ਼ੂ ਨੇ। ਤੇ ਬਿਲਕੁਲ ਤੁਸੀਂ ਜਿਹੜੀ ਘਰ ਵਿਜ਼ਿਟ ਕਰਕੇ ਦੋਸਤੋ, ਘਰ ਪਹੁੰਚ ਕਰਕੇ, ਆ ਲਓ ਆ ਲਓ, ਘਰ ਪਹੁੰਚ ਕਰਕੇ ਜਿਹੜਾ ਦੋਸਤੋ ਤੁਸੀਂ ਦੋਨੋਂ ਜਿਹੜੇ ਪਸ਼ੂ ਹੈਗੇ ਵੀਰ ਕੋਲ ਤੁਸੀਂ ਖਰੀਦ ਸਕਦੇ।
ਜਮਾਂ ਮੱਝ ਵੀ ਠੰਡੀ ਹੈ, ਜਮਾਂ ਹੀ ਠੰਡੀ ਹੈ।
ਹਰਜਿੰਦਰ ਵੀਰੇ
ਬਾਕੀ ਤਸੱਲੀ ਕਰਕੇ ਵੀਰ ਜਾਵੇ ਆਪਦੀ।
ਜੀ,
ਹਾਂ, ਇਹ ਨਹੀਂ ਵੀ ਆਪਾਂ ਕੋਈ ਧੋਖੇਧੜੀ ਵਾਲਾ ਕੰਮ ਆ, ਜਮਾਂ ਹੀ ਤਸੱਲੀ ਕਰਕੇ ਆਪਦੀ ਲੈ ਕੇ ਜਾਵੇ ਪਸ਼ੂ ਜਿੱਦਾਂ ਵੀ ਆ।
ਬਿਲਕੁਲ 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 ਤਸੱਲੀ ਜਿਹੜੀ ਦੋਸਤੋ ਤੁਸੀਂ ਵੀਰ ਕਹਿੰਦਾ ਵੀ ਆਪਦੀ, ਬਿਲਕੁਲ ਬਿਲਕੁਲ ਤਸੱਲੀ ਜ਼ਰੂਰ ਮੇਰਾ ਵੀਰ ਕਰਕੇ ਲੈ ਕੇ ਜਾਇਓ, ਕਿਉਂਕਿ ਪਸ਼ੂ ਸੂਣ ਵਾਲੇ ਆ, ਟਿੱਪ ਕੇ ਤਸੱਲੀ ਜ਼ਰੂਰ ਕਰ ਲਿਓ।
ਹਾਂਜੀ, ਬਾਕੀ ਆਪਾਂ ਵੀ ਤਸੱਲੀ ਦੇਵਾਂਗੇ ਅਗਲੇ ਨੂੰ। ਹਾਂਜੀ, ਇਹ ਵੀ ਗੱਲ ਹੈ। ਹਾਂਜੀ ਹਾਂ,
ਚਾਰੇ ਥਾਣਾ ਦੀ ਚੈੱਕ ਪਾਸ ਕਰਨ ਤੋਂ ਬਾਅਦ ਜਿਹੜਾ ਤੁਸੀਂ ਵੀਰ ਦੇ ਨਾਲ ਸੌਦਾ ਕਰ ਸਕਦੇ ਜੇ। ਸੋ ਮਾਨਤਾਨ ਜਿਹੜਾ ਦੋਸਤੋ ਉਹ ਮੌਕੇ ਦਾ ਹੋ ਜਾਏਗਾ। ਹਰਜਿੰਦਰ ਵੀਰ ਜਿਹੜੇ ਸੰਪਰਕ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸਿਓ ਜੀ।
ਅਠਾਸੀ ਸੱਤ ਸੌ ਵੀਹ ਨੜਿਨਵੇਂ ਪੰਜ ਸੌ ਸੱਤ।
ਇੱਕ ਵਾਰੀ ਫਿਰ ਬੋਲ ਦਈਏ ਵੀਰੇ।
ਅਠਾਸੀ ਸੱਤ ਸੌ ਵੀਹ ਨੜਿਨਵੇਂ ਪੰਜ ਸੌ ਸੱਤ।
ਹਾਂਜੀ, ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸਨ ਵੀਰ ਹਰਜਿੰਦਰ ਜੀ, ਪਿੰਡ ਭੋਡਾ ਦੋਸਤੋ, ਤਹਿਸੀਲ ਨੂਰਪੁਰ ਤੇ ਜ਼ਿਲ੍ਹਾ ਜਲੰਧਰ ਆ ਜਾਂਦਾ ਹੈਗਾ। ਤਲਵਣ ਤਕਰੀਬਨ ਇੱਥੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਹੈ, ਤਿੰਨ ਕਿਲੋਮੀਟਰ ਦੀ ਦੂਰੀ ਹੈ ਤਲਵਣ ਦੀ।
ਤਿੰਨ ਕਿਲੋਮੀਟਰ ਹੈ ਤਲਵਣ।
ਤੇ ਬੇਸ਼ੱਕ ਤੁਸੀਂ ਨਕੋਦਰ ਵਾਲੀ ਸਾਈਡ ਤੋਂ ਆਉਣਾ ਹੈਗਾ, ਉਧਰੋਂ ਵੀ ਆ ਸਕਦੇ ਜੇ।
ਉਧਰੋਂ ਮਹਿਰਪੁਰ ਪੈਂਦਾ, ਮਹਿਰਪੁਰ ਤੋਂ ਤਲਵਣ।
ਹਾਂਜੀ ਹਾਂਜੀ, ਮਹਿਸਮਪੁਰ ਤੋਂ ਸਿੱਧਾ
ਹਾਂਜੀ, ਨਕੋਦਰ ਤੋਂ ਮਹਿਰਪੁਰ, ਮਹਿਰਪੁਰ ਤੋਂ ਤਲਵਣ ਆ ਜਾਂਦਾ। ਜੇ ਨੂਰਮਹਿਲ ਵਾਲੇ ਪਾਸੇ ਆਉਂਦੇ ਆ, ਨੂਰਮਹਿਲ ਤੋਂ ਤਲਵਣ।
ਜੀ।
ਜੇ ਫਿਲੌਰ ਵੱਲੋਂ ਆਉਂਦੇ ਆ ਤਾਂ ਵੀ ਫਿਲੌਰ ਤੋਂ ਤਲਵਣ। ਤਲਵਣ ਦੇ ਨਾਲ ਹੀ ਆਪਣਾ ਪਿੰਡ ਆ, ਦੋ ਕਿਲੋਮੀਟਰ ਤਿੰਨ।
ਜੀ ਹਾਂ ਬਿਲਕੁਲ। ਤੁਸੀਂ ਜਿਹੜਾ ਤਲਵਣ ਜਿਹੜਾ ਹੈਗਾ ਦੋਸਤੋ ਕਸਬਾ ਸ਼ਹਿਰ ਹੈਗਾ, ਉੱਥੇ ਪਹੁੰਚ ਕਰ ਲਿਓ।
ਹਾਂਜੀ, ਜੇ ਸਿੱਧੂ ਬੇੜ ਤੋਂ ਆਉਂਦੇ ਆ ਤਾਂ ਵੀ ਪੁੱਛ ਕੇ ਆ ਸਕਦਾ ਬੰਦਾ, ਤਾਂ ਵੀ ਮਹਿਰਪੁਰ ਤੋਂ ਸਿੱਧਾ ਤਲਵਣ।
ਹਾਂਜੀ, ਸਿੱਧਵਾਂ ਬੇੜ ਤੋਂ ਵੀ ਆਉਂਦੇ ਤਾਂ ਵੀ ਆਪਾਂ ਠੀਕ ਹੈ ਵੀਰੇ।
ਹਾਂਜੀ,
ਸੋ ਦੋਸਤੋ, ਬਾਕੀ ਮੈਂ ਤੁਹਾਨੂੰ ਤੋਰ ਕੇ ਜਿਹੜੇ ਪਸ਼ੂ ਆ ਉਹ ਦਿਖਾ ਦਿੰਦਾ, ਦੋਵਾਂ ਚੈੱਕ ਪਾਸ ਕਰਾ ਦਿੰਦਾ ਤੋਰ ਕੇ। ਇੱਕ ਵਾਰੀ ਮੱਝ ਆਪਾਂ ਵੀਰੇ ਕੱਢ ਕੇ ਤੋਰ ਦਈਏ ਫਿਰ।
ਲਓ ਜੀ।
ਸੋ ਦੋਸਤੋ, ਬਹੁਤ ਵਧੀਆ ਜੀ। ਕੋਈ ਨਹੀਂ, ਆ ਲਓ ਜੀ, ਬਿਲਕੁਲ ਥਣ ਹਵਾਨਾ ਜਿਹੜਾ ਬਿਲਕੁਲ ਬਰਾਬਰ ਮਿਲੇਗਾ ਦੋਸਤੋ। ਤੇ ਵੈੜ ਨੂੰ ਵੀਰੇ ਵਿਖਾ ਦਈਏ ਮਾੜਾ ਜਿਹਾ ਕੱਢ ਕੇ। ਆਹ ਲਓ ਦੋਸਤੋ, ਆਰਡਰ ਦੀ ਕੁਆਲਿਟੀ ਜਿਹੜੀ ਹੈਗੀ ਦੋਸਤੋ, ਜਿੰਨਾ ਕੁ ਬਿਲਕੁਲ ਬਣਾਇਆ, ਬਿਲਕੁਲ ਤਿਆਰ ਕੀਤਾ, ਉਹ ਤੁਹਾਡੇ ਬਿਲਕੁਲ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ ਦੋਸਤੋ, ਬਿਲਕੁਲ ਤੁਹਾਡੇ ਸਾਹਮਣੇ ਆ। ਦਿਨ ਉਹ ਹਜੇ ਉੱਪਰ ਲੈ ਕੇ ਜਾਊਗੀ ਦੋਸਤੋ, ਪੰਜ ਸੱਤ ਦਿਨ ਲੈ ਜੇ, ਚਾਰ ਦਿਨ ਲੈ ਜੇ, ਉਹ ਉੱਪਰਲੇ ਦਿਨ ਹਜੇ ਅਕਾਊਂਟ ਤੁਸੀਂ ਜ਼ਰੂਰ ਕਰ ਸਕਦੇ ਜੇ। ਮੁੱਲ ਜਿਹੜਾ ਪੰਤਾਲੀ ਹਜ਼ਾਰ ਰੁਪਈਆ ਵੀਰ ਹਰਜਿੰਦਰ ਨੇ ਕੀਤਾ ਹੈਗਾ। ਤੇ ਹਾਂਜੀ, ਲੈ ਆਓ ਵੀਰ, ਥੋੜ੍ਹਾ ਸਲੋ ਤੋਰ ਲਿਓ ਜੇ ਇੱਧਰ ਆਪਾਂ ਇਹਨੂੰ।
ਕੋਈ
ਓਕੇ। ਸੋ ਦੋਸਤੋ, ਇਹ ਸਨ ਵੀਰ ਹਰਜਿੰਦਰ ਜੀ, ਦੋ ਐਨੀਮਲ ਸੇਲ ਨੇ ਵੀਰ ਕੋਲ। ਤੇ ਠੀਕ ਆ ਬਾਈ ਹਰਜਿੰਦਰ, ਠੀਕ ਆ।
ਹਾਂਜੀ, ਠੀਕ ਹੈ ਬਾਈ ਜੀ।
ਬਾਕੀ ਕੋਈ ਆਪਣਾ ਭੈਣ ਭਰਾ ਵੀਰ ਕੋਈ ਵੀ ਜਦੋਂ ਲੈਣ ਆਇਆ ਤੇ ਤਸੱਲੀ ਤੁਸੀਂ ਵੀ, ਤੁਹਾਡਾ ਵੀ ਫਰਜ਼ ਬਣਦਾ ਤੇ ਕਿਸਾਨ ਵੀਰੋ ਤੁਹਾਡਾ ਵੀ ਫਰਜ਼ ਹੈਗਾ ਜਿਹੜਾ ਪਸ਼ੂ ਸੂਣ ਵਾਲਾ ਉਹਨੂੰ ਟਿੱਪ ਕੇ ਜਿਹੜੀ ਤਸੱਲੀ ਜ਼ਰੂਰ ਕਰ ਲਿਓ।
ਹਾਂਜੀ ਹਾਂਜੀ, ਨਹੀਂ ਭਾਜੀ, ਆਪਾਂ ਤਸੱਲੀ ਨਾਲ ਦਵਾਂਗੇ, ਇਹ ਨਹੀਂ ਗੱਲ ਹੈਗੀ।
ਹੂੰ
ਹਾਂ, ਪਸ਼ੂ ਤਸੱਲੀ ਵਾਲੇ ਆਪਣੇ ਘਰ ਦੇ ਪਸ਼ੂ ਆ, ਇਹ ਨਹੀਂ ਵਪਾਰ ਦਾ ਕੰਮ ਕੀਤਾ ਜਾਂ ਕਿਸੇ ਨੂੰ ਠੱਗੀ ਲਾ ਲਈ, ਨਹੀਂ ਨਹੀਂ, ਇਹ ਕੰਮ ਨਹੀਂ ਹੈਗਾ।
ਬਿਲਕੁਲ ਠੀਕ ਆ
ਜਿੱਦਾਂ ਮਰਜ਼ੀ ਪਾਸੇ ਆਸੇ ਬੰਦਾ ਪਤਾ ਕਰ ਲੈਂਦਾ ਵੀ ਵਪਾਰ ਦਾ ਕੰਮ ਹੈ ਜਾਂ ਕਿੱਦਾਂ, ਘਰ ਓਕੇ ਆ।
ਜੀ, ਬਿਲਕੁਲ। ਬਾਕੀ ਕਿਸਾਨ ਵੀਰੋ, ਇੱਕ ਹੋਰ ਗੱਲ ਮੇਰੀ ਜ਼ਰੂਰ ਬੇਨਤੀ ਹੁੰਦੀ ਤੁਹਾਨੂੰ ਹਰ ਵਾਰ ਵੀ ਜਿਹੜਾ ਪਸ਼ੂ, ਜਿਹੜੀ ਮੈਂ ਕਿਸੇ ਵੀਰ ਦੀ ਨਵੀਂ ਵੀਡੀਓ ਪਾਉਣਾ ਦੋਸਤੋ, ਤੇ ਪਸ਼ੂ ਜਿਹੜਾ ਦੋਸਤੋ ਪੈਸੇ ਲੈ ਤੋਂ ਬਿਨਾਂ ਪਸ਼ੂ ਕਿੱਲੇ ਤੇ ਨਾ ਖੁਲਾਇਆ ਕਰੋ। ਕਈ ਵੀਰ ਆਉਂਦੇ ਆ, ਫੋਨ ਕਰਦੇ ਆ ਵੀ ਸਾਨੂੰ ਪਸ਼ੂ ਪਹੁੰਚਾ ਦੇਵੋ, ਸਾਡੀ ਆਹ ਥਾਂ 'ਤੇ ਪਹੁੰਚਾ ਦਿਓ। ਉਹ ਚੈੱਕ ਤਾਂ ਚੈੱਕ ਤੁਹਾਨੂੰ ਦੇ ਦੇਣਗੇ, ਬਾਅਦ ਵਿੱਚ ਖੱਜਲ ਖੁਆਰੀ ਤੋਂ ਹੋਰ ਸਿਵਾ ਕੁਝ ਨਹੀਂ ਪੱਲੇ ਪੈਣਾ ਗਾ। ਇਸ ਕਰਕੇ ਪਸ਼ੂ ਜਿਹੜੇ ਮੇਰੇ ਵੀਰ ਮੇਰੇ ਤੋਂ ਵੀਡੀਓ ਬਣਾਉਂਦੇ ਆ ਖਾਸ ਤੌਰ 'ਤੇ, ਉਹ ਪਸ਼ੂ ਆਪਦਾ ਬਿਲਕੁਲ ਘਰੇ ਜਿਹੜਾ ਵੀ ਕੋਈ ਆਉਂਦਾ, ਸਾਈ ਵਧਾਈ ਤੁਹਾਡੇ ਖਾਤੇ 'ਚ ਪਾਉਂਦਾ, ਉਸ ਤੋਂ ਬਾਅਦ ਪੂਰੀ ਪੇਮੈਂਟ ਘਰੇ ਕਰਕੇ ਜਾਣ ਤੋਂ ਬਾਅਦ ਕੋਈ ਪਸ਼ੂ ਵੀ ਆ ਤੁਸੀਂ ਸੇਲ ਕਰਨਾ। ਕੋਈ ਵੀ ਪਸ਼ੂ ਆ ਤੁਹਾਡਾ ਮੁੱਲ ਉੱਚੇ ਮੁੱਲ ਦਾ ਕੋਈ ਖਰੀਦਣਾ ਚਾਹਵੇ ਤੇ ਬਾਅਦ ਵਿੱਚ ਪਸ਼ੂ ਤੁਹਾਡਾ ਕੋਈ ਟਿਕਾਣੇ 'ਤੇ ਮੰਗਾ ਕੇ ਬਾਅਦ ਵਿੱਚ ਉਹ ਠੱਗੀ ਵੀ ਤੁਹਾਡੇ ਨਾਲ ਖੇਡ ਸਕਦਾ, ਤੁਹਾਨੂੰ ਚੈੱਕ ਦੇ ਦੂਗਾ, ਬਾਅਦ ਵਿੱਚ ਉਹ ਚੈੱਕ ਦੋਸਤੋ ਨਾ ਤਾਂ ਕੈਸ਼ ਹੋਣੇ ਆ ਤੇ ਨਾ ਕੋਈ ਗੱਲਬਾਤ ਤੁਹਾਡੀ ਕੋਈ ਸੁਣਵਾਈ ਨਹੀਂ ਹੋਣੀਗੀ। ਸੋ ਕੋਈ ਵੀ ਮੇਰਾ ਵੀਰ ਜਿਹੜਾ ਵੀਡੀਓ ਮੇਰੇ ਤੋਂ ਬਣਾਉਂਦਾ, ਚਾਹੇ ਨਵੇਂ ਵੀਰ ਆ ਚਾਹੇ ਪੁਰਾਣੇ, ਉਹਨਾਂ ਨੂੰ ਬੇਨਤੀ ਜ਼ਰੂਰ ਹੈ ਮੇਰੀ ਵੀ ਆਪਦਾ ਬਿਲਕੁਲ ਕਿੱਲੇ 'ਤੇ ਆਪਦੀ ਪੇਮੈਂਟ ਗਿਣ ਗਿਣ ਕੇ ਉਸ ਤੋਂ ਬਾਅਦ ਪਸ਼ੂ ਆਪਦਾ ਲੋਡ ਜ਼ਰੂਰ ਕਰਾਇਆ ਜਾਵੇ। ਠੀਕ ਆ ਬਈ ਹਰਜਿੰਦਰ, ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਤਾਂ।
ਠੀਕ ਹੈ ਜੀ। ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।